ਫਗਵਾੜਾ ਦੇ ਵਿੱਚ ਹੁਣ ਚੋਰੀਆਂ ਤੇ ਡਕੈਤੀਆਂ ਦਾ ਸਿਲਸਿਲਾ ਖਤਮ ਹੋਣ ਦਾ ਨਾਮ ਹੀ ਨਹੀਂ ਲੈ ਰਿਹਾ। ਹੁਣ ਚੋਰਾਂ ਨੂੰ ਕਿਸੇ ਤਰੀਕੇ ਦਾ ਡਰ ਨਹੀਂ ਹੈ, ਦਿਨ ਦਿਹਾੜੇ ਹੀ ਚੋਰ ਚੋਰੀਆਂ ਕਰ ਰਹੇ ਨੇ। ਹੁਣ ਤਾਜ਼ਾ ਮਾਮਲਾ ਹੈ ਫਗਵਾੜਾ ਦੇ ਗੋਵਿੰਦਪੁਰਾ ਦਾ, ਜਿੱਥੇ ਕਿ ਇੱਕ ਮਹਿਲਾ ਮਨਜੀਤ ਕੌਰ, ਉਸਦੇ ਘਰ ਦਿਨ ਦਿਹਾੜੇ ਚੋਰ ਵੜ ਜਾਂਦੇ ਨੇ ਅਤੇ 1 ਲੱਖ ਰੁਪਏ ਤੋਂ ਵੱਧ ਦੇ ਗਹਿਣੇ ਲੈ ਕੇ ਫਰਾਰ ਹੋ ਜਾਂਦੇ ਨੇ। ਦਰਅਸਲ ਮਨਜੀਤ ਕੌਰ ਦਾ ਕਹਿਣਾ ਕਿ ਬੀਤੀ ਸ਼ਾਮ ਨੂੰ ਉਸਨੂੰ ਕੋਈ ਜ਼ਰੂਰੀ ਕੰਮ ਸੀ, ਜਿਸ ਕਰਕੇ ਉਹ ਬਾਹਰ ਗਈ ਹੋਈ ਸੀ। ਜਦੋਂ ਉਹ ਘਰ ਵਾਪਸ ਆਉਂਦੀ ਹੈ ਤਾਂ ਦੇਖਦੀ ਹੈ ਕਿ ਇੱਕ ਨੌਜਵਾਨ ਘਰੋਂ ਬਾਹਰ ਨਿਕਲ ਰਿਹਾ ਹੁੰਦਾ ਹੈ ਤੇ ਮਨਜੀਤ ਕੌਰ ਨੂੰ ਦੇਖ ਕੇ ਉਹ ਭੱਜ ਜਾਂਦਾ ਹੈ। ਜਦੋਂ ਮਨਜੀਤ ਅੰਦਰ ਜਾ ਕੇ ਦੇਖਦੀ ਹੈ ਤੇ ਘਰ ਦਾ ਸਾਰਾ ਸਮਾਨ ਖਿਲਰਿਆ ਪਿਆ ਹੁੰਦਾ ਹੈ ਤੇ ਉਸ ਦਾ ਕਹਿਣਾ ਹੈ ਕਿ ਚੋਰ ਦੇ ਵੱਲੋਂ ਲੋਹੇ ਦੇ ਡੱਬੇ ਤੋਂ ਸੋਨੇ ਚਾਂਦੀ ਦੇ ਗਹਿਣੇ ਚੋਰੀ ਕੀਤੇ ਗਏ ਨੇ, ਜਿਸ ਦੇ ਵਿੱਚ ਸੋਨੇ ਦੀਆਂ ਕਈ ਵਾਲੀਆਂ ਸੀਗੀਆਂ, ਚਾਂਦੀ ਦੀਆਂ ਵਾਲੀਆਂ ਅਤੇ ਬ੍ਰੈਸਲੇਟ ਸਨ ਤੇ ਉਹ ਬਹੁਤ ਪਰੇਸ਼ਾਨ ਸੀ। ਉਸ ਦਾ ਇਹ ਵੀ ਕਹਿਣਾ ਹੈ ਕਿ ਹੁਣ ਚੋਰਾਂ ਨੂੰ ਕਿਸੇ ਤਰੀਕੇ ਦਾ ਕੋਈ ਡਰ ਨਹੀਂ ਰਹਿ ਗਿਆ, ਪ੍ਰਸ਼ਾਸਨ ਸੁੱਤਾ ਪਿਆ ਹੈ ਤੇ ਇਹ ਕੋਈ ਪਹਿਲੀ ਘਟਨਾ ਨਹੀਂ ਹੈ, ਅਜਿਹੀਆਂ ਘਟਨਾਵਾਂ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਨੇ।
ਜਾਣਕਾਰੀ।
ਜੀ ਸਾਡੇ ਨਾ, ਮੈਂ ਅੱਧੇ ਕੁ ਘੰਟੇ ਲਈ ਬਾਹਰ ਗਈ ਹਾਂ, ਤਾਂ ਜਦੋਂ ਮੈਂ ਮੁੜ ਕੇ ਆਈ, ਉਹ ਮੇਰੇ ਅੰਦਰੋਂ ਤਿੰਨ ਜੋੜੇ ਬਾਲੀਆਂ ਦੇ ਤੇ ਝਾਂਜਰਾਂ ਸੀ ਕੁੜੀਆਂ ਦੇ, ਨਿਆਣਿਆਂ ਦੇ ਕੰਗਣ ਸੀ।
ਹੂੰ।
ਤਾਂ ਮੈਂ ਅੰਦਰੋਂ ਜਦੋਂ ਬਾਹਰੋਂ ਵਾਪਸ ਆਈ ਹਾਂ ਤਾਂ ਉਹਨੂੰ ਮੈਂ ਨਿਕਲਦੇ ਨੂੰ ਦੇਖਿਆ।
ਹੂੰ।
ਜਦੋਂ ਲਾਗੇ ਆ ਗਈ ਤਾਂ ਮੈਂ ਕਿਹਾ ਸਾਡਾ ਕੌਣ ਅੰਦਰੋਂ ਨਿਕਲਿਆ, ਵੀ ਗੇਟ ਕੌਣ ਲਾਉਂਦਾ ਆ?
ਹੂੰ। ਹੂੰ।
ਤਾਂ ਉਹ ਨਿਆਣਿਆਂ ਨਾਲ ਨੱਠ ਕੇ ਦੇਖਿਆ ਤੇ ਉਹ ਭੱਜ ਗਿਆ।
ਕਿੱਦਾਂ ਦਾ ਬੰਦਾ ਸੀ, ਕੁਝ ਪਤਾ?
ਨਹੀਂ, ਉਹਦਾ ਮੈਂ ਚਿਹਰਾ ਨਹੀਂ ਦੇਖਿਆ, ਉਹਦਾ ਮੁੰਡਾ ਹੀ ਆ, ਮੁੰਡਾ ਜਿਹਾ ਹੀ ਆ।
ਹੈਂ? ਤੇ ਜਿਹੜਾ ਸਮਾਨ ਲੈ ਕੇ ਗਏ ਆ, ਕਾਹਦਾ ਸੀਗਾ? ਚਾਂਦੀ ਦਾ ਸੀਗਾ, ਸੋਨੇ ਦਾ ਸੀਗਾ?
ਨਹੀਂ, ਤਿੰਨ ਜੋੜੇ ਸੋਨੇ ਦੇ ਆ, ਬਾਲੀਆਂ ਦੇ, ਤਾਂ ਦੋ ਕੁੜੀਆਂ ਦੇ ਪੈਰਾਂ ਦੀਆਂ ਸੀਗੀਆਂ ਤੇ ਆਹ ਛੋਟੇ ਬੱਚੇ ਦੇ ਕੰਗਣ ਸੀਗੇ।
ਹਾਂ। ਹਾਂਜੀ। ਹਾਂਜੀ। ਤੇ ਸਾਰੇ ਸੋਨੇ ਦੇ ਸੀਗਾ?
ਨਹੀਂ, ਚਾਂਦੀ ਦੇ ਸੀ ਇਹ।
ਨਹੀਂ, ਬਾਕੀ ਸੋਨੇ ਦੇ ਵੀ ਸੀ ਕੁਛ?
ਬਾਕੀ ਚੋਂ ਬਾਲੀਆਂ ਜਿਹੜੀਆਂ ਸੋਨੇ ਦੀਆਂ ਸੀ।
ਅੱਛਾ ਜੀ।
ਹਾਂਜੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਇਹ ਤਾਂ ਭਾਜੀ ਦੇਖੋ, ਅੱਜ ਕੱਲ੍ਹ ਫਿਰ ਸੋਨੇ ਦਾ ਕੀ ਰੇਟ ਆ,
ਆਈਡੀਆ ਦੱਸ ਦਿਓ ਕਿੰਨਾ ਕੁ ਹੋ ਗਿਆ ਲਗਭਗ।
ਲੱਖ ਤੋਂ ਉੱਤੇ ਹੀ ਹੋ ਗਿਆ।
ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ।
ਹਾਂਜੀ।
ਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਉਹ ਭਾਜੀ ਨੂੰ ਮੈਂ ਫੋਨ ਕੀਤਾ ਸੀ।
ਪੁਲਿਸ ਆਈ ਸੀ?
ਨਹੀਂ, ਹੱਲੇ ਨਹੀਂ ਆਈ।
ਤੇ ਕਿੰਨੇ ਕੁ ਵਜੇ ਹੋਇਆ ਇਹ?
ਇਹ 4:30 ਵਜੇ ਦੀ ਗੱਲ ਆ ਸ਼ਾਮੀ।
ਸ਼ਾਮੀ। ਤੇ ਤੁਸੀਂ ਕਿੱਥੇ ਗਏ ਹੋਏ ਸੀ?
ਮੈਂ ਤਾਂ ਬਾਹਰ ਉਹ ਦੁਕਾਨ ਲਾਈ ਸੀ ਚਾਹ ਦੀ, ਉੱਥੇ ਬੈਠੀ ਸੀ।
ਚਾਹ ਦੀ ਦੁਕਾਨ ਦੀ। ਅੱਛਾ ਜੀ।
ਉੱਥੇ ਜਰੀ ਕੁ ਚਲ ਗਈ ਧੁੱਪੇ, ਜੋ ਵਾਪਸ ਆਈ ਘੰਟੇ ਦੇ ਵਿੱਚ ਵਿੱਚ ਤਾਂ ਉਹ ਅੰਦਰੋਂ ਨਿਕਲਦਾ ਮੈਂ ਦੇਖਿਆ।
ਹੂੰ। ਹੂੰ।
ਹਾਂਜੀ।
ਤੇ ਕੋਈ ਪੈਸੇ ਵਗੈਰਾ ਵੀ ਲੈ ਗਏ ਆ?
ਨਹੀਂ, ਮੈਂ ਝੂਠ ਨਹੀਂ ਬੋਲਣਾ, ਪੈਸਾ ਹੈ ਨਹੀਂ ਸੀ।
ਨਹੀਂ, ਹੈ ਨਹੀਂ ਸੀ।
ਹਾਂ, ਪੈਸਾ ਨਹੀਂ ਸੀ।
ਤੇ ਕੀ ਮੰਗ ਰੱਖਦੇ ਆ ਪ੍ਰਸ਼ਾਸਨ ਕੋਲ?
ਬਸ ਮੈਨੂੰ ਇਨਸਾਫ ਮਿਲਣਾ ਚਾਹੀਦਾ, ਜਿਹੜੀ ਮੇਰੇ 'ਚ ਸਮਾਨ ਹੈ ਉਹ ਮੈਨੂੰ ਮਿਲਣਾ ਚਾਹੀਦਾ। ਹਾਂਜੀ।